Hello everyone and good morning. ਅੱਜ ਹੈਗਾ ਸਾਡਾ ਡੇ ਟੂ ਤੇ ਅਸੀਂ ਕਰ ਲਿਆ ਚੈੱਕ ਆਊਟ ਰਾਈਟ now ਤੇ ਆਪਾਂ ਚੱਲੇ ਹਾਂ ਹੁਣ ਘੁੰਮਣ ਐਂਡ ਆਈਲ ਸ਼ੋ you ਸਾਡੀ ਫਰਸਟ ਡੈਸਟੀਨੇਸ਼ਨ ਕਿਹੜੀ ਹੋਊਗੀ। ਆਪਾਂ ਜਿਹੜੇ ਆਵਲੇ ਪੁਆਇੰਟ ਤੇ ਰਾਈਟ now, ਇਹ ਹੈਗਾ ਇੱਥੋਂ ਸਾਰੇ ਉਦੈਪੁਰ ਸਿਟੀ ਦਾ ਵਿਊ ਦਿਖਦਾ।
ਉਹ ਬੜਾ ਵੱਡਾ ਸੀ।
ਐਡੀ ਗੱਲ ਨਹੀਂ ਬਾਹਲਾ ਭੈੜਾ ਦੇਖੀ, ਦੇਖ ਲੈ ਲੈ ਕਿਵੇਂ ਉਹ ਕਰਦਾ ਇਹ।
ਇਹ ਸਾਡਾ ਐਂ ਕਰੂੰਗਾ ਕਿ ਮੈਂ ਤਾਂ ਕਿ ਬੂਜੀ ਮੇਰਾ ਐਂ ਕਰੂੰਗਾ ਨਹੀਂ।
ਬੰਦਾ ਐ ਝਾਕਦਾ ਵੀ ਪਤਾ ਨਹੀਂ ਕੀ ਹੋਊਗਾ, ਕੀ ਹੋਊਗਾ।
ਨਹੀਂ, ਇਹਨੂੰ ਨਾ ਐਂ ਲੱਗਿਆ ਵੀ ਸਾਰੇ ਉੱਤਰ ਗਏ ਤੇ ਮੈਂ ਰਹਿ ਗਿਆ ਵੀ ਇਹ ਗੋਦੀ।
ਇਨਸਿਕਿਉਰ ਵਾਲਾ ਫੀਲ ਕਰਦਾ ਇੱਕ ਤਾਂ ਹਨਾ।
ਹਾਂ ਹਾਂ ਇਹ ਜਿੱਦੇ ਦੇ ਤਾਂ ਹਰੇ ਵਾਲਾ ਪਾ ਕੇ ਛੱਡ ਕੇ ਗਏ ਆ ਨਾ, ਉਹ ਤੋਂ ਬਾਅਦ ਇਹ ਐਂ ਹੋ ਗਿਆ।
ਚਲੋ ਪੁੱਤ, ਆਪਾਂ ਨੂੰ ਛੱਡ ਕੇ।
ਮੇਰਾ ਚੀਚੂ ਬਾਈ, ਤੈਨੂੰ ਨਹੀਂ ਛੱਡ ਕੇ ਜਾਂਦੇ ਚੀਕੂ ਬੇਬੀ। ਚੱਲ ਆ ਜਾ। ਹੁਣ ਅਸੀਂ ਇੱਥੇ ਕੁਝ ਖਾਣ ਲਈ ਰੁਕੇ ਆ ਤੇ ਵੀ ਲੰਚ ਵਗੈਰਾ ਕਰ ਲਈਏ ਕਿਉਂਕਿ ਖਾਦਿਆਂ ਕਾਫੀ ਟਾਈਮ ਹੋ ਗਿਆ। ਓ ਵਾਓ, ਓਏ ਇੱਥੇ ਗੇਮਸ ਹੁੰਦੀਆਂ ਨੇ ਆਵਲੇ ਪੁਆਇੰਟ ਤੇ, ਜ਼ਿਪ ਲਾਈਨਿੰਗ, ਸਾਰਾ ਕੁਝ ਇਦਾਂ ਦਾ। ਅਸੀਂ ਖਾਣ ਲੱਗੇ ਹਾਂ ਜੀ ਦੋ ਕੋਲਡ ਕਾਫੀ, ਬਾਕੀ ਸੈਂਡਵਿਚਸ ਤੇ ਬਸ ਦੋ ਹੀ ਕਰਾਏ ਆ। ਹਾਂ,
ਬਸ ਹੁਣ ਉਹ ਪ੍ਰਾਈਸ ਹੋਣਗੇ।
ਇੱਕ ਫਰਾਈਜ਼ ਕਰਾਈਆਂ ਨੇ ਨਾਲ। ਇਹ ਹੈਗਾ ਸਾਡਾ ਸਨੈਕ ਟਾਈਮ।
ਇਹ ਦੋ ਹੀ ਕਰਾਈ ਸੀ।
ਇਹ ਆਪਣਾ ਗਾਈਡ ਆ ਜਿਹੜਾ ਅੱਗੇ ਅੱਗੇ ਸਕੂਟੀ ਤੇ ਜਾ ਰਿਹਾ ਤੇ ਸਾਨੂੰ ਕਹਿੰਦਾ ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ, ਤੇ ਇਹ ਆਪਾਂ ਨੂੰ ਲੈ ਕੇ ਜਾ ਰਿਹਾ ਇੱਕ ਹੋਰ ਪੈਲੇਸ ਦਿਖਾਉਣ ਲਈ। And in the meantime, enjoy the mountain view up to the palace. ਹੁਣ ਆਪਾਂ ਆਏ ਹਾਂ ਜੀ ਸੱਜਣਗੜ੍ਹ ਪੈਲੇਸ, ਸੱਜਣਗੜ੍ਹ ਉਹ ਦੇਖਣ। ਹੁਣ ਹੋ ਚੁੱਕਿਆ ਸ਼ਾਮ ਦਾ ਟਾਈਮ ਤੇ ਐਕਚੁਅਲੀ ਇਹ ਪੈਲੇਸ ਤੋਂ ਸਨਸੈਟ ਵਿਊ ਵੀ ਬਹੁਤ ਵਧੀਆ, ਉਹ ਜ਼ਿਆਦਾ ਫੇਮਸ ਆ ਤੇ ਆਪਾਂ ਉਹ ਵੇਖਣ ਆਏ ਆ।
यहाँ पे रोड है।
ਆਹ ਵਾਲੇ ਪੈਲੇਸ ਤੋਂ ਐਵੇਂ ਦਾ ਵਿਊ ਆ। ਉਦੈਪੁਰ ਦਾ ਵਾਈਟ ਸਿਟੀ ਤਾਂ ਸਾਰਾ ਦਿਖਦਾ, ਉਹ ਸੀ ਪਿਚੋਲਾ ਲੇਕ ਉਹ ਵੀ ਦਿਖਦਾ ਆ ਸਾਰੇ ਦਾ ਸਾਰਾ।
ਫੜ ਕੇ ਸਾਫ਼ ਕਰ ਦੋ।
ਜਿਹੜਾ ਇਹ ਮਹਿਲ ਆ, ਇਹ ਰਾਜੇ ਨੇ ਤੇਰਾਂ ਮੰਜ਼ਲਾਂ ਦਾ ਬਣਾਉਣਾ ਸੀ ਓਰੀਜਨਲੀ, ਪਰ ਇਹ ਤਿੰਨ ਦਾ ਹੀ ਬਣਿਆ ਕਿਉਂਕਿ ਰਾਜੇ ਦੇ ਕੋਈ ਬੱਚਾ ਨਹੀਂ ਸੀ ਹੋਇਆ, ਤਾਂ ਉਹਨੇ ਇੱਕ ਚਾਈਲਡ ਨੂੰ ਅਡਾਪਟ ਕੀਤਾ ਸੀ ਤੇ ਉੱਥੇ ਹੀ ਉਹਨੇ ਫਿਰ ਇਹ ਮਹਿਲ ਦਾ ਕੰਮ ਰੋਕਤਾ ਸੀ। ਆ ਇਹਦਾ ਓਰੀਜਨਲ ਪਲਾਨ ਆ, ਮਤਲਬ ਕਿ ਵੀ ਮੈਂ ਇੰਨਾ ਬਣਾਊਗਾ, ਪਰ ਜਿਹੜੇ ਆ ਉੱਪਰਲੇ ਟਾਵਰ ਨੇ ਇਹ ਹੁਣ ਹੈ ਨਹੀਂਗੇ। ਆ ਜਿਹੜੇ ਆ ਹੁਣ ਟਾਵਰ ਤੁਸੀਂ ਦੇਖ ਰਹੇ ਹੋ, ਇਹ ਹੈ ਨਹੀਂ। ਆ ਸੀਗਾ ਜਿਹਨੇ ਇਹ ਪੈਲੇਸ ਬਣਾਇਆ ਸੀਗਾ ਤੇ ਆ ਸੀਗਾ ਇਹਦਾ ਬੇਟਾ ਫਤਿਹ, ਮਹਾਰਾਜ ਫਤਿਹ ਸਿੰਘ, ਜਿਹੜਾ ਕਿ ਅਡਾਪਟਡ ਚਾਈਲਡ ਸੀਗਾ ਰਾਜੇ ਦਾ।
ये फाउंटेन कैसे चलते? पहले इलेक्ट्रिसिटी नहीं था, बिल्कुल था। टेरेस के ऊपर रेन वाटर हार्वेस्टिंग करते, उसे प्रेशर से फुहारे चलते। ठीक है। और राजे रानी ऊपर बैठ के देखते ऊपर से नजारा। ठीक है। कभी इधर कभी अंदर।
ਇਹ ਉਹਨੂੰ ਦੇਖਦੇ ਕਿ ਹੱਸੀ ਆਂਦਾ ਨੂੰ ਟੂਰਿਸਟ ਗਾਈਡ ਨਾ ਸੋਹਣਾ ਲੱਗੀ ਜਾਂਦਾ ਇਹਨੂੰ, ਸੋਹਣਾ ਲੱਗ ਰਿਹਾ ਇਹਨੂੰ। ਆਇਆ ਵੀ ਮੇਰੇ ਨਾਲ, ਇਹਨੂੰ ਆਇਆ ਵੀ ਮੇਰੇ ਨਾਲ ਗੱਲ ਕਰ ਰਿਹਾ।
ਦੇਖਣਾ ਪਿਓ।
ਹਾਂ, ਵੀ ਮੈਨੂੰ ਬਹੁਤ ਗੱਲਾਂ ਕਰ ਰਿਹਾ ਮੇਰੇ ਨਾਲ। ਆ ਹੈਗਾ ਮਹਿਲ ਦਾ ਆਊਟਰ ਏਰੀਆ, ਜਿੱਥੋਂ ਕਿ ਆਪਾਂ ਸਾਰਾ ਸ਼ਹਿਰ ਵੀ ਦੇਖ ਸਕਦੇ ਹਾਂ ਤੇ ਆਪਾਂ ਸਨਸੈਟ ਵਿਊ ਵੀ ਇੱਥੋਂ ਹੀ ਦੇਖਾਂਗੇ। ਜੇ ਤੁਸੀਂ ਆਹ ਪੱਥਰਾਂ ਦੇ ਨੰਬਰ ਦੇਖੋਗੇ ਤਾਂ ਇਹ ਲੇਬਰ ਦੇ ਨੰਬਰ ਲਿਖੇ ਹੋਏ ਆ, ਜਿਹੜੇ ਨੀਚੋਂ ਉੱਪਰ ਪੱਥਰ ਲਿਆਉਂਦੇ ਸੀ। ਹਰ ਪੱਥਰ ਦੇ ਉੱਤੇ ਨੰਬਰ ਆ। ਜਿਵੇਂ ਇਹਦੇ ਤੇ ਆਹ ਆ ਦੇਖੋ, ਇਹਦੇ ਤੇ ਆਹ ਨੰਬਰ ਲਿਖਿਆ ਹੋਇਆ, ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ। ਸੋ ਹਰ ਪੱਥਰ ਤੇ ਨੰਬਰ ਆ ਤੇ ਲੇਬਰ ਦੇ ਨੰਬਰਸ ਨੇ। ਉਹ ਦੇਖ ਲਓ, ਸਾਡਾ ਮੁੰਡਾ ਸਾਰਿਆਂ ਦੀਆਂ ਗੋਦੀਆਂ ਇੰਜੋਏ ਕਰ ਰਿਹਾ। ਘੈਂਟ ਆ ਹਨਾ ਯਾਰ?
यही है सब कुछ और यही है सर।
ਗਾਈਡ ਬੜੀ ਘੈਂਟ ਫੋਟੋ ਖਿੱਚਦਾ ਹਨਾ ਇਹ, ਐਕਸਪੀਰੀਅੰਸਡ ਆ ਯਾਰ ਇਹ, ਕੋਈ ਬੜਾ ਘੈਂਟ ਫੋਟੋ ਖਿੱਚਣ।
में एक घंटा
ਤਾਂ ਹੀ ਤਾਂ ਇਹਨਾਂ ਨੇ ਕਿਹਾ।
This is their local music. ਇੱਥੇ ਨਾ ਮੰਕੀ ਵਾਲੇ ਆ, ਵੈਸੇ ਤਾਂ ਇਹਨੂੰ ਲੰਗੂਰ ਕਹਿੰਦੇ ਆ। ਆ ਹੈਗੇ ਆ ਅਰਾਵਲੀ ਮਾਊਂਟੇਨਸ। ਇਹ ਕਾਫੀ ਜਗ੍ਹਾ ਨੂੰ ਜੋੜਦੇ ਆ ਤੇ rich in marble and granite ਆ। ਇਹ ਇਹ ਦਿੱਲੀ ਤੋਂ ਸਟਾਰਟ ਹੁੰਦੇ ਆ ਤੇ ਨਾਰਥ ਸਾਊਦਰਨ ਹਰਿਆਣਾ, rajasthan ਤੇ ਗੁਜਰਾਤ ਤੇ ਜਾ ਕੇ ਐਂਡ ਹੁੰਦੇ ਆ, ਜਿਹੜੇ ਆਵਲੇ ਮਾਊਂਟੇਨਸ ਆ।
ਆਈ ਕਿਉਂ ਮਨ ਜਾਂਦਾ ਕੱਲਾ ਟਿਕਿਆ ਜਿਹਾ ਰਹਿੰਦਾ ਗਾ, ਉਹ ਮਿੰਟ ਕਿਤੇ ਲਾਉਣ ਨਾਲ ਦਾ
ਸਾਡਾ ਟੂਰਿਸਟ ਗਾਈਡ ਸੀ ਨਾ ਅੰਕਲ, ਉਹ ਸਾਨੂੰ ਹੁਣ ਇੱਕ ਸ਼ਾਪ ਤੇ ਲੈ ਕੇ ਆਇਆ ਤੇ ਵੀ ਤੁਸੀਂ ਉੱਥੋਂ ਕੁਝ ਵੀ ਲੈਣਾ, ਤੁਸੀਂ ਇੱਥੋਂ ਲੈ ਲਓ। There he goes. ਤੇ ਇੱਥੇ ਪੇਂਟਿੰਗਸ ਕਰਦੇ ਆ ਤੇ ਆਪਾਂ ਨੂੰ ਪੇਂਟਿੰਗਸ ਦਿਖਾਉਣਗੇ ਹੁਣ।
इसमें वर्क कर रहा हूँ मैं। ये हमारे यहाँ का ट्रेडिशनल मिनिएचर आर्ट। इसमें ये लाइट कलर के लीव्स बनाए मैंने, फिर इनका आउटलाइन होगा इस तरीके से, फिर इसका फिनिशिंग शेड्स और परफेक्शन बनाना है।
ਓ ਵਾਓ ਵਾਓ,
ये अराउंड पंद्रह दिन लगते हैं इसको, फिफ्टीन डेज।
ਕਹਿੰਦਾ ਇਹਨੂੰ ਬਣਾਉਣ ਦੇ ਪੰਦਰਾਂ ਦਿਨ ਲੱਗਦੇ ਆ।
डिटेल्स देखिए,
ਉਹ ਯਾਰ ਦੇਖ ਸਹਿਜ, ਬਰੀਕੀ ਦੇਖ ਇਹਦੀ।
एकदम बारीकी से काम। इसमें मेन तो हमारा ब्रश होता है।
ਇਹਦੇ ਨਾਲ ਦੀ ਪੇਂਟਿੰਗ ਲਈ ਆ ਮੈਂ, ਹੈਂਡਮੇਡ ਪੇਂਟਿੰਗ ਆ, ਇਹਨੇ ਸਾਨੂੰ ਦਿੱਤੀ ਆ ਜਿਵੇਂ ਤੇਰਾਂ ਸੌ, ਸੌਰੀ, ਬਾਰਾਂ ਸੌ ਚ, ਤੇ ਇਹ ਫਾਈਬਰ ਤੇ ਕੀਤੀ ਇਹਨਾਂ ਨੇ। ਸੋ ਮੈਨੂੰ ਇਹ ਬਹੁਤ ਵਧੀਆ ਲੱਗੀ, ਇਹਦੀਆਂ ਡੀਟੇਲਸ ਵੀ ਵਧੀਆ ਸੀਗੀਆਂ। ਆ ਇਹਨਾਂ ਦੀ ਸਾਰੀ ਸ਼ਾਪ ਆ ਐਵੇਂ ਦੀ, ਇਹ ਤੇ ਸਾਰੀਆਂ ਹੈਂਡਮੇਡ ਪੇਂਟਿੰਗਸ ਨੇ। So this is Udaipur city ਤੇ ਵਧੀਆ ਵਧੀਆ ਘੈਂਟ ਰੌਣਕ ਆ, ਲਾਈਟਾਂ ਲੂਟਾਂ ਚੱਲੀ ਜਾਂਦੀਆਂ ਤੇ ਪਰ ਰਸ਼ ਆ ਸਿਟੀ 'ਚ ਵੀ ਬਹੁਤ ਜ਼ਿਆਦਾ ਆ। ਹੁਣ ਆਏ ਆ ਜੀ ਅਸੀਂ ਡਿਨਰ ਕਰਨ ਰਾਤ ਨੂੰ ਪਿੰਡ ਦੀ ਹਵੇਲੀ, ਉਦੈਪੁਰ। ਕਛੂਆ।
ਨਹੀਂ ਨਹੀਂ, ਖਾ ਲਾ, ਖਾ ਲਾ, ਖਾ ਲਾ।
ਮੰਮੀ ਆਏ ਕਿਵੇਂ ਖਾਣਾ? ਇੱਧਰ ਰੇੜੀ ਚਮਚਾ।
ਇਹੀ ਚਮਚਾ ਬਸ ਕਰ ਦਿਓ ਹੁਣ। ਆੜੀ ਇਹ ਬਲੌਗ ਦੇ ਚੱਕਰ ਚ ਰੈਡੀ ਹੋਊਗਾ।
ਲੈ।
ਆਇਆ ਆਇਆ ਇੱਕ ਫੁੱਲ ਤੇਰੀ।
ਆਹ ਹੋਟਲ ਹੈਗਾ ਸਾਡਾ ਅੱਜ ਦੀ ਸਟੇ, ਇਹ ਹੈਗਾ ਪੰਡੋਰਾ ਗ੍ਰੈਂਡ ਤੇ ਆਪਾਂ ਰੁਕੇ ਹਾਂ ਅੱਜ ਇੱਥੇ ਤੇ ਸਹਿਜ ਕਰਾਈ ਜਾਂਦਾ ਚੈੱਕ ਇਨ ਤੇ ਅਸੀਂ ਹੈਗੇ ਆ ਰੈਡੀ।
सुबह नौ बजे।
Breakfast time. ਹੁਣ ਅਸੀਂ ਟੈਂਕੀ ਕਰਾ ਲਈ ਫਿਲ ਤੇ ਅੱਜ ਆਪਾਂ ਚੱਲੇ ਆ ਜੈਸਲਮੇਰ ਸਾਈਡ। ਸੋ ਹੈਗਾ ਸਾਡਾ ਦਸ ਗਿਆਰਾਂ ਘੰਟਿਆਂ ਦਾ ਸਫ਼ਰ ਤੇ ਉਹ ਸ਼ੁਰੂ ਹੁੰਦਾ ਇੱਥੋਂ।
ਲੈ ਪ੍ਰੀਤ, ਕਿੱਡੀ ਸਰਵ ਕੱਢੀ ਹੈ ਪਹਾੜ ਵਿੱਚ ਦੀ, ਹੈ ਨਾ?
ਕਿੰਨੀ ਸੋਹਣੀ ਲੱਗ ਰਹੀ ਹੈ ਨਾ।
ਹਾਂ, ਕੱਟ ਕੇ ਕੱਢੀ ਹੈ ਨਾ ਵੀ, ਹੈ ਨਾ?
ਤੂੰ ਐ ਮੰਮੀ, ਲੱਗ ਰਿਹਾ ਆਪਾਂ ਪਲੇਨ ਏਰੀਆ 'ਚ ਜਾ ਰਹੇ ਹਾਂ ਕੋਈ।
ਉਹ ਇਹ ਕੀ ਚੀਜ਼ ਹੈ? ਖਾਣੇ ਕੇ लिए है?
क्या है, क्या है?
खाने के, अभी खाने के लिए ये।
फ्रूट है?
ये
ये ले लो। कैसे खा, कैसे खाया जाता?
ये ये खाने वाले अभी खाने के, देख लियो खाने खाने के।
ਉਹ ਕੇ ਰਿਹਾ ਖੜ ਜੋ ਇੱਕ ਉਹਦੇ ਕਰ।
ये कच्चा है, कच्चा है ये।
पक जाएंगे, ले लो। ਕੀ ਹੈ? ਨਹੀਂ, ਇਹ ਕੀ ਛਿੱਲ ਕੇ ਖਾਦਾ ਜਾਊ ਕਿਵੇਂ ਹੈ?
ਨਹੀਂ, ਇਹ ਤਾਂ ਖਰਾਬ ਜਾਣਾ ਪਿਆ ਜੀ।
ਹੈ
ये वाला नहीं, ये वाला, ये पक्का है ये।
ਰਹਿਣ ਦੇ ਯਾਰ, ਆਪਾਂ ਨੂੰ ਭੇਜ ਦੇ।
ਰਾਈਟ now ਅਸੀਂ ਇੱਕ ਢਾਬੇ ਤੇ ਰੁਕੇ ਹੋਏ ਹਾਂ ਲੰਚ ਕਰਨ ਲਈ। Let me show you the dhaba and ਅਸੀਂ ਪਹੁੰਚਾਂਗੇ ਅਰਾਊਂਡ ਪੰਜ ਕੁ ਘੰਟਿਆਂ ਚ ਜੈਸਲਮੇਰ। ਢਾਬੇ ਦਾ ਨਾਮ ਹੈਗਾ ਸਤਿਅਮ ਹੋਟਲ ਫੈਮਿਲੀ ਰੈਸਟੋਰੈਂਟ।
ये कौन सी है?
ਆ ਸਾਡੇ ਬੰਦੇ ਮੈਨਿਊ ਜੀ ਕਨਫਿਊਜ਼ ਹੋਏ ਪਏ ਆ ਵੀ ਉਹ ਸਰਵ ਕੀ ਕਰ ਗਿਆ।
और दही रहता है।
ਅੱਛਾ, ਠੀਕ ਹੈ, ਰੱਖ ਲਓ।
दही रहता, अच्छा वो ठीक है।
ਨਹੀਂ ਰਹਿ ਉਹ ਲੱਗਿਆ ਹੀ ਮੈਂ ਸਬਜ਼ੀ ਹੈ ਮੁਝੇ।
ਮੰਮਾ, ਇੱਕ ਆਪਾਂ ਆ ਨਾ ਨਿੱਕੀਆਂ ਨਿੱਕੀਆਂ ਕੜਾਹੀਆਂ ਲਿਆਵਾਂਗੇ, ਉਹ ਪਿੱਤਲ ਦੀਆਂ।
ठीक है, ठीक है भाई।
ਚੰਨੂ ਮਨੂ, ਹਾਂ। ਫਾਈਨਲੀ ਫਾਈਨਲੀ ਅੱਜ ਦਾ ਸਫ਼ਰ ਖਤਮ ਹੁੰਦਾ ਇੱਥੇ ਤੇ ਅਸੀਂ ਪਹੁੰਚ ਗਏ ਹਾਂ ਜੈਸਲਮੇਰ।
ਬਹੁਤ ਵੱਡਾ ਕਿਲ੍ਹਾ ਨਾ, ਹੈ ਨਾ?
ਉਹ ਚਾਬੀ ਨਹੀਂ ਹੈ।
ਡਿਨਰ ਕਰਨ ਲਈ ਅਸੀਂ ਚੂਜ਼ ਕੀਤਾ ਠਾਕੁਰ ਜੀ ਰੈਸਟੋਰੈਂਟ। ਆਹ ਵਾਲੇ ਰੈਸਟੋਰੈਂਟ ਤੋਂ ਕਿਲੇ ਦਾ ਇਨਕਲੂਡਿੰਗ ਸਾਰੇ ਸ਼ਹਿਰ ਦਾ ਬਹੁਤ ਵਧੀਆ ਵਿਊ ਦਿਖਦਾ, ਇੱਕ ਵਧੀਆ ਜਿਹੀ ਵਾਈਬ ਆ। ਆ ਹੈਗਾ ਸਾਡਾ ਅੱਜ ਦੀ ਸਟੇ। ਸੋ ਅੱਜ ਦਾ ਹੋਟਲ ਬਹੁਤ ਸੋਹਣਾ ਬਾਹਰੋਂ ਆ ਤੇ ਓਨਾ ਹੀ ਸੋਹਣਾ ਇਹ ਅੰਦਰੋਂ ਆ। ਇੱਕ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਇਹਨਾਂ ਨੇ। ਮੈਂ ਪਹਿਲੀ ਵਾਰ ਇਦਾਂ ਦਾ ਕੁਝ ਐਕਸਪੀਰੀਅੰਸ ਕੀਤਾ ਰਾਊਂਡ 'ਚ, ਰਾਊਂਡ ਕਮਰਾ। ਐਂਡ ਵਾਓ, ਆ ਹੈਗੇ ਇਹਨਾਂ ਦੇ ਵਾਸ਼ਰੂਮ ਤੇ ਵੀ ਮੈਂ ਐਕਸਪੈਕਟ ਨਹੀਂ ਸੀ ਕੀਤੇ ਵੀ ਇਹ ਹੈਗਜ਼ਾਗਨਲ ਹੋਣਗੇ।
का नोट बन जाएगा, ठीक है ना सर? तैयार लगाना, मुट्ठी नहीं खोलना। लुकिंग सी टू रुपीज, फूक लगाया, जादू का कॉइन, चेक it, put your hand, मुट्ठी बंद कर लीजिए, मुट्ठी नहीं खोलना सर। जादू का सिक्का मेरे पास में सर, एक दो तीन, वन टू थ्री सर। मुट्ठी में ऐसे फूक मारी, फूक और ऐसा फेंक दीजिए। देखिएगा मैम सिक्के कैसे गिर, Give me money sir, two rupees, two coin.
ਹਾਂ, ਦੇ ਹੜੀ, ਦੋ ਰੁਪਏ ਨੱਪ ਗਿਆ ਉਹਦੇ ਤੋਂ।
नहीं नहीं, सही कह रहे, मैं ले लेता हूँ। देखिएगा, ऐसे हाथ बताना, ऐसे हाथ कर, कौन सी है ध्यान लगाना सर, आपका थोड़ा सा यहाँ से शर्ट हलाना, बाहर आना।
ਚੋਰੀ ਚੋਰਟੇ, ਓਏ ਚੋਰਟੇ।
देखिए सर ने पुरानी आदतें नहीं छोड़ी है, चुराने वाली बचपन की है ना।
ਨਹੀਂ, ਇਹਦੇ ਬਾਲੇ ਸਿਰ ਹੋਇਆ ਨਾ।
देखिएगा सर, देखिए सर, बैठिए बैठिए, और मैजिक शो दिखला, बैठिए सर, देखिएगा और मैजिक शो दिखलाता हूँ आप लोगों को।
ਸਿੱਕੇ ਹੈ ਹੀ ਨਹੀਂ ਸੀ ਯਾਰ।
ਬਾਲਾ ਚੋਰਟਾ ਬੰਦਾ ਯਾਰ, ਇਹਨੇ ਦੋ ਰੁਪਏ ਜਾ ਕੇ ਲੈ ਗਿਆ।
ध्यान लगाना सर, मेरी कलाकारी।
ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਚਾਹ ਪੀਤੇ ਬਿਨਾਂ ਤਾਂ ਸਰੀਰ ਬਣ ਹੀ ਨਹੀਂ ਸਕਦਾ। ਅਸੀਂ ਪੀਤੀ ਸਵੇਰ ਦੀ ਚਾਹ। ਦੋ ਘੰਟਿਆਂ ਬਾਅਦ ਤਿਆਰ ਹੋ ਕੇ ਅਸੀਂ ਹੁਣ ਨਿਕਲੇ ਹਾਂ ਕਿਲ੍ਹਾ ਦੇਖਣ। ਸੋ ਇਹ ਹੈਗਾ ਜੈਸਲਮੇਰ ਫੋਰਟ। ਇਹ ਮੇਰੀ ਲਾਈਫ ਦਾ ਪਹਿਲਾ ਲਾਈਵ ਫੋਰਟ ਆ ਜਿਹੜਾ ਕਿ ਮੈਂ ਦੇਖ ਰਹੀ ਹਾਂ। ਸੋ ਉਹ ਵਾਲਾ ਫੋਰਟ ਵੀ ਕਿਲ੍ਹਾ ਜਿੱਥੇ ਅੱਜ ਵੀ ਲੋਕ ਰਹਿੰਦੇ ਆ। So this is the first of its kind.
Motu ਮੈਂ ਇਹ ਤੋਂ ਲੈ ਕੇ ਗਿਆ ਸੀ ਤੇਰਾ।